ਦੋ ਗੱਲਾਂ ਜਿਹੜੀਆਂ ਅਹਿਮ ਨਿਕਲੀਆਂ, ਮੈਂ 25 ਹਲਕਿਆਂ 'ਚ ਗਿਆ, ਜਿਹੜੀਆਂ ਵਰਕਰਸ ਮੀਟਿੰਗ ਕੀਤੀ ਹੈ। ਇੱਕ, ਕਾਂਗਰਸ ਸਰਕਾਰ ਨੇ ਇੰਨੇ ਝੂਠੇ ਪਰਚੇ ਕੀਤੇ ਹੈ ਵਰਕਰਾਂ ਦੇ, ਜਿਹੜੇ ਵੀ ਮੈਂ ਹਲਕੇ 'ਚ ਗਿਆ, 200-200, 300-300 ਵਰਕਰ ਆ ਰਿਹਾ, ਜਿਨ੍ਹਾਂ ਤੇ ਉਹਨਾਂ ਦੇ ਬੀਵੀਆਂ ਦੇ, ਬਜ਼ੁਰਗ ਮਾਈਆਂ ਤੇ ਝੂਠੇ ਪਰਚੇ ਕੀਤੇ ਹੈ। ਅੱਜ ਜਿਹੜੀ ਝੂਠੇ ਪਰਚੇ ਕਰਨ ਨਾਲ ਆ ਸੋਚਦੀ ਕਾਂਗਰਸ ਕਿ ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਨੂੰ ਡਰਾ ਦਾਂਗੇ, ਡਿਮੋਰਲਾਈਜ਼ ਕਰ ਦਾਂਗੇ, ਪਰ ਮੈਂ ਦੇਖਿਆ ਕਿ ਜਿੰਨੇ ਝੂਠੇ ਪਰਚੇ ਕੀਤੇ ਉਨੇ ਸਟਰੋਂਗ, ਉਨੇ ਹੀ ਤਕੜੇ ਹੋ ਕੇ ਆ ਵਰਕਰ ਨਿਕਲ ਰਹੇ। ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਅਫਸਰ ਸਾਹਿਬਾਨ ਨੂੰ ਕਿ ਆਹ ਜਿਹੜਾ ਝੂਠੇ ਪਰਚਿਆਂ ਦਾ ਸਿਲਸਿਲਾ ਹੁਣ ਬਹੁਤ ਹੋ ਗਿਆ। ਸਰਕਾਰ ਇਹਨਾਂ ਦੀ captain ਦੀ ਰਹਿਣੀ ਨਹੀਂ। ਜਦੋਂ ਸਰਕਾਰ ਚੇਂਜ ਹੋਈ, ਇਮੀਡੀਏਟਲੀ ਅਸੀਂ ਹਾਈ ਲੈਵਲ ਕਮੇਟੀ ਬਣਾਵਾਂਗੇ ਜਿਹੜੀ ਐਗਜ਼ਾਮਨ ਕਰੂਗੀ ਕਿਹੜੇ ਅਫਸਰਾਂ ਨੇ ਮਿਲ ਕੇ ਝੂਠੇ ਪਰਚੇ ਕੀਤੇ। ਝੂਠਾ ਪਰਚਾ ਬਣਾਉਣਾ ਕਾਨੂੰਨੀ ਗੁਨਾਹ ਹੈ। SHO, DSP ਸੋਚ ਲੈਣ, ਜੇ ਉਹ ਭਾਗੀਦਾਰੀ ਹੋਣਗੇ ਝੂਠੇ ਪਰਚਿਆਂ 'ਤੇ, ਫਿਰ ਉਹਨਾਂ ਦੀ ਨੌਕਰੀ ਵੀ ਜਾ ਸਕਦੀ ਹੈ, ਕਿਉਂਕਿ ਜਿਸ ਜਿਸ ਤਰੀਕੇ ਨਾਲ ਝੂਠੇ ਪਰਚੇ ਬਣਾਏ ਜਾ ਰਹੇ ਹੈ, ਲੋਕਾਂ ਵਿੱਚ ਹਾਹਾਕਾਰ ਮੱਚੀ ਪਈ ਹੈ। ਉਹ ਸੋਚਦੇ ਆ ਕਿ ਸਾਨੂੰ ਕੁਝ ਹੋਣਾ ਨਹੀਂ, ਅਸੀਂ ਤਾਂ ਅਫਸਰ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਹੁਣ ਐਤਕੀਂ ਇਸ ਝੂਠੇ ਪਰਚੇ ਦਾ ਐਂਡ ਕਰਨ ਦੀ ਲੋੜ ਹੈ, ਕਿਉਂਕਿ ਅਸੀਂ ਸਟਰੋਂਗ ਐਕਸ਼ਨ ਲਵਾਂਗੇ, ਐਜ ਆ ਸਟਰੋਂਗ ਐਕਸ਼ਨ ਜਿਹੜਾ ਇੱਕ ਐਗਜ਼ਾਮਪਲ ਸੈੱਟ ਕਰੂਗਾ ਕਿ ਅੱਗੇ ਤੋਂ ਇਨਸਾਫ ਮਿਲੇ ਤੇ ਝੂਠੇ ਪਰਚੇ ਨਾ ਹੋਣ।
ਬਸ ਨਿਊ ਡੈਮੋਕ੍ਰੈਟਿਕ ਅਲਾਇੰਸ।
ਦੂਜੀ ਗੱਲ ਮੈਂ ਕਹਿਣਾ ਚਾਹਣਾ ਆ, ਪਿੱਛੇ ਜੇ ਲੋਕਲ ਇਲੈਕਸ਼ਨ ਜਿੰਨੇ ਵੀ ਹੋਏ ਸੀ, ਭਾਵੇਂ ਜ਼ਿਲ੍ਹਾ ਪ੍ਰੀਸ਼ਦ, ਬਲਾਕ ਸੰਮਤੀ, ਹੁਣ ਸਰਪੰਚੀ ਦਾ, ਕੰਪਲੀਟ ਮਰਡਰ ਆਫ ਡੈਮੋਕ੍ਰੇਸੀ। ਮੈਂ ਤਾਂ ਬੇਨਤੀ ਕਰਦਾ ਪੰਜਾਬ ਸਰਕਾਰ ਕੈਬਨਿਟ 'ਚ ਪਾਸ ਕਰਕੇ ਐਕਟ ਹੀ ਬਦਲ ਦੇ ਤੇ ਕਿ ਨੋਮੀਨੇਸ਼ਨ ਦਾ ਕਰ ਦਿਓ। ਕੀ ਫਾਇਦਾ ਤੁਸੀਂ ਧੱਕੇ ਨਾਲ ਤੁਸੀਂ ਕਾਗਜ਼ ਦਾਖਲ ਕਰਦੇ ਹੋ, ਉਹਦੇ ਉੱਤੇ ਉਹਦੇ ਬਾਅਦ ਝੂਠੇ ਪਰਚੇ ਕਰਦੇ ਹੋ, ਡਰਾਉਂਦੇ ਹੋ, ਉਹਦੇ ਬਾਅਦ ਤੁਸੀਂ ਅਫਸਰਾਂ ਨੂੰ ਮਿਸਯੂਜ਼ ਕਰਕੇ ਨੋਮੀਨੇਸ਼ਨ ਨੂੰ ਰਿਜੈਕਟ ਕਰਾਉਂਦੇ ਹੋ। ਆਹ ਸਿਸਟਮ ਜਾਂ ਤਾਂ ਬਿਲਕੁਲ ਬੰਦ ਹੋਏ। ਜਿਹੜਾ ਇਲੈਕਸ਼ਨ ਕਮਿਸ਼ਨ ਪੰਜਾਬ ਦਾ, ਜਿਹੜਾ ਸਟੇਟ ਇਲੈਕਸ਼ਨ ਕਮਿਸ਼ਨ ਹੈ, ਉਹਨੂੰ ਉਹਦੀ ਪੋਸਟ ਹੀ ਬੰਦ ਕਰ ਦੇਣੀ ਚਾਹੀਦੀ ਹੈ। ਮੋਸਟ ਇਨਕੰਪੀਟੈਂਟ ਇਲੈਕਸ਼ਨ ਕਮਿਸ਼ਨ, ਮੈਨੂੰ ਲੱਗਦਾ ਮੈਂ ਆਪਣੇ 50 ਸਾਲ ਦੀ ਸਿਆਸੀ ਜ਼ਿੰਦਗੀ 'ਚ ਮੈਂ ਦੇਖਿਆ ਮੋਸਟ ਇਨਕੰਪੀਟੈਂਟ। ਐਂ ਲੱਗਦਾ ਕਿ ਇਲੈਕਸ਼ਨ ਕਮਿਸ਼ਨ ਹੈ ਹੀ ਨਹੀਂ। ਸ਼ਰੇਆਮ ਇਲੈਕਸ਼ਨ ਕਮਿਸ਼ਨ ਨੇ ਆਪਣੀ ਪਾਵਰਸ ਮੁੱਖ ਮੰਤਰੀ ਨੂੰ ਦੇਤੀਆਂ, ਜਿਸ ਤਰੀਕੇ ਨਾਲ ਅੱਜ ਸਾਰੀ ਗੱਲ ਹੋਈ ਹੈ। ਤੀਜੀ ਗੱਲ ਮੈਂ ਕਹਿਣਾ ਚਾਹੁੰਦਾ, ਜਿਵੇਂ ਤੁਸੀਂ ਕੀਤਾ ਸੀ ਯਾਰ ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ, ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ ਜਿਹੜੀ ਬਣੀ ਹੈ, ਇਹਦਾ ਕੋਈ ਕਾਮਨ ਏਜੰਡਾ ਨਹੀਂ ਹੈ। ਇੱਕੋ ਹੀ ਏਜੰਡਾ ਹੈ ਕਿ ਮੋਦੀ ਸਾਹਿਬ ਨੂੰ ਹਰਾਓ। ਕੋਈ ਪੋਜ਼ਿਟਿਵ ਏਜੰਡਾ ਨਹੀਂ। ਅਸੀਂ ਕਰਾਂਗੇ ਕੀ, ਕੌਣ ਸਾਡਾ ਪ੍ਰਧਾਨ ਮੰਤਰੀ ਹੋਊਗਾ, ਕਿਹਨੂੰ ਦੇਖ ਕੇ ਲੋਕੀ ਵੋਟਾਂ ਪਾਉਣ, ਕਿਹਦੀ ਅਗਵਾਈ ਥੱਲੇ ਦੇਸ਼ ਦੇ ਲੋਕ ਜਾਣਨਾ ਚਾਹੁੰਦੇ ਆ ਕਿ ਉਹਨੂੰ ਦੇਸ਼ ਨੂੰ ਲੀਡ ਕੌਣ ਕਰੂਗਾ। ਜੇ ਨੈਸ਼ਨਲ ਡੈਮੋਕ੍ਰੈਟਿਕ ਅਲਾਇੰਸ ਕੋਲੇ ਲੀਡਰ ਹੀ ਹੈ ਨਹੀਂ ਲੀਡ ਕਰਨ ਵਾਸਤੇ, ਕਿਉਂਕਿ ਮੈਂ ਇੰਨਾ ਕਹਿਣਾ, ਜਿਹੜਾ ਮੁੱਖ ਮੰਤਰੀ ਹੁੰਦਾ, ਸਟੇਟ ਦੇ ਸੂਬੇ ਦੀ ਤਰੱਕੀ ਮੁੱਖ ਮੰਤਰੀ ਡਿਪੈਂਡ ਹੁੰਦੀ ਹੈ, ਦੇਸ਼ ਦੀ ਤਰੱਕੀ ਪ੍ਰਧਾਨ ਮੰਤਰੀ ਦੀ ਹੁੰਦੀ ਹੈ। ਤੁਸੀਂ ਦੇਖ ਲਓ, captain amrinder ਸਿੰਘ ਮੁੱਖ ਮੰਤਰੀ ਬਣੇ, ਸਾਰਾ ਕੰਮ ਠੱਪ ਹੋ ਗਿਆ। ਅੱਜ ਸਾਰੀ ਡਿਵੈਲਪਮੈਂਟ ਖਤਮ ਹੋ ਗਈ, ਮੁੱਖ ਮੰਤਰੀ ਪੰਜਾਬ ਚ ਆਉਂਦੇ ਨਹੀਂ, ਐਡਮਿਨਿਸਟ੍ਰੇਸ਼ਨ ਖਤਮ ਹੋ ਗਈ। ਸਾਡੇ ਟਾਈਮ badal ਸਾਹਿਬ ਮੁੱਖ ਮੰਤਰੀ ਸੀ, ਸਾਰਾ ਕੰਮ ਚੱਲਦਾ ਸੀ, ਡਿਵੈਲਪਮੈਂਟ ਕਿੰਨੀ ਹੋਈ। ਇਸ ਕਰਕੇ ਮੁੱਖ ਮੰਤਰੀ ਡਿਪੈਂਡੈਂਟ, ਉਵੇਂ ਦੇਸ਼ ਦੇ ਪ੍ਰਧਾਨ ਮੰਤਰੀ ਡਿਵੈਲਪਮੈਂਟ ਡਿਪੈਂਡ ਕਰਦਾ ਹੈ। ਅੱਜ ਮੋਦੀ ਸਾਹਿਬ ਪ੍ਰਧਾਨ ਮੰਤਰੀ ਹੈ, ਇੰਟਰਨੈਸ਼ਨਲ ਵਰਲਡ ਲੈਵਲ ਤੇ ਦੇਸ਼ ਦਾ ਨਾਂ ਉੱਤੇ ਗਿਆ, ਦੇਸ਼ ਦੇ ਵਿੱਚ ਡਿਵੈਲਪਮੈਂਟ, ਇਨਫਰਾਸਟ੍ਰਕਚਰ ਡਾਇਰੈਕਸ਼ਨ ਹੋ ਗਈ। ਹੁਣ ਜੇ ਤੁਸੀਂ ਇੱਕ ਪ੍ਰਧਾਨ ਮੰਤਰੀ ਦੱਸੋਗੇ ਨਹੀਂ ਕਿ ਤੁਹਾਡਾ ਕੌਣ ਹੈ, ਤੇ ਪੰਜਾਬ ਦੇ ਦੇਸ਼ ਦੇ ਲੋਕ ਫਿਰ ਵੋਟ ਕਿਉਂ ਪਾਉਣ?
ਬਸ ਪੰਜਾਬ 'ਚ ਵੀ ਅੱਜ ਮੀਟਿੰਗ ਹੋਣ ਜਾ ਰਹੀ ਹੈ। ਨਿਊ ਡੈਮੋਕ੍ਰੈਟਿਕ ਅਲਾਇੰਸ ਬਣਾਇਆ ਲੁਧਿਆਣੇ 'ਚ, ਜਿਹਦੇ 'ਚ ਬੈਂਸ ਬ੍ਰਦਰਜ਼ ਨੇ, ਸੁਖਪਾਲ ਖਹਿਰਾ, ਧਰਮਵੀਰ ਗਾਂਧੀ ਅਤੇ ਟਕਸਾਲੀ ਆਗੂ ਨੇ। ਇਹਨਾਂ ਵੱਲੋਂ ਲੋਕ ਸਭਾ ਚੋਣਾਂ ਦੀ ਤਿਆਰੀ ਦੇ ਵਾਸਤੇ ਖਾਸ ਮੀਟਿੰਗ ਕੀਤੀ ਜਾ ਰਹੀ ਹੈ।
ਯਾਰ, ਜ਼ੀਰੋ ਨੂੰ ਜ਼ੀਰੋ ਨਾਲ ਐਡ ਕਰ ਦਿਓ, ਰਿਜ਼ਲਟ ਜ਼ੀਰੋ ਹੀ ਹੁੰਦਾ ਆ। ਜਿੰਨੇ ਮਰਜ਼ੀ ਇਕੱਠੇ ਹੋ ਜਾਣ, ਪੰਜਾਬ ਦੀ ਜਨਤਾ ਨੇ ਦੇਖ ਲਿਆ, ਇਹਨਾਂ ਦਾ ਪਿਛੋਕੜ ਦੇਖ ਲਿਆ, ਇਹਨਾਂ ਦਾ ਐਕਸਪੀਰੀਅੰਸ ਦੇਖ ਲਿਆ। ਅੱਜ 20 MLA ਜਿਤਾ ਕੇ ਆਮ ਆਦਮੀ ਪਾਰਟੀ ਨੇ ਕੀਤਾ ਕੀ ਹੈ? ਉਹਦੇ ਬਾਅਦ ਖੇਰੂ ਖੇਰੂ ਹੋ ਗਈ। ਉਹਨਾਂ ਦੇ ਉੱਤੇ ਜੋ ਇਲਜ਼ਾਮ ਲੱਗੇ ਆ, ਜੋ ਉਹਨਾਂ ਨੇ ਕਿਓਸ ਕੀਤਾ, ਸਾਰੇ ਪਤਾ ਲੱਗ ਗਿਆ। ਹੁਣ ਪੰਜਾਬ ਦੀ ਜਨਤਾ ਨੇ ਐਕਸਪੈਰੀਮੈਂਟ ਨਹੀਂ ਕਰਨਾ। ਪੰਜਾਬ ਦੀ ਜਨਤਾ ਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਆਰਗੇਨਾਈਜੇਸ਼ਨ ਹੈ ਜਿਹਨੇ ਕੰਮ ਕਰਕੇ ਦਿਖਾਏ ਆ। ਸੋ ਜਿਹੜਾ ਰਿਜ਼ਲਟ ਹੈ, ਉਹ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ, ਸਰਕਾਰ ਨੇ, ਬੀਜੇਪੀ ਨੇ ਦਿੱਤਾ।
ਟਕਸਾਲੀ ਅਕਾਲੀ ਕੋਈ ਪ੍ਰਭਾਵ ਛੱਡਣਗੇ 2019 ਦੀ ਇਲੈਕਸ਼ਨਸ ਦੇ ਵਿੱਚ?
ਕੋਈ ਨਹੀਂ, ਇਲੈਕਸ਼ਨ ਹੀ ਨਹੀਂ ਲੜ ਰਹੇ।
ਸਰ, ਲੋਕ ਸਭਾ ਇਲੈਕਸ਼ਨ ਤੁਹਾਡੇ ਵੱਲੋਂ ਲੜੇ ਜਾ ਰਹੇ ਆ ਸਰ?
ਕਿਹਾ ਜਾ ਰਿਹਾ ਕਿ
ਸਰ,
ਕਿਹਾ ਕਿਹਾ ਜਾ ਰਿਹਾ।
ਤੁਸੀਂ ਲੋਕ ਸਭਾ ਦੀ ਚੋਣ ਲੜ ਰਹੇ ਹੋ।
ਬਸ ਵਿਧਾਨ ਸਭਾ ਦੀ ਲਾਈਵ ਕਵਰੇਜ ਵਾਸਤੇ
ਉਹ ਸ਼੍ਰੋਮਣੀ ਅਕਾਲੀ ਦਲ ਕੋਰ ਕਮੇਟੀ ਫੈਸਲਾ ਕਰਦੀ ਹੁੰਦੀ ਹੈ ਕਿਹਨੇ ਲੜਨਾ, ਕਿਵੇਂ ਲੜਨਾ ਹੈ। ਹਾਲੇ ਕੋਈ ਮੀਟਿੰਗ ਨਹੀਂ ਹੋਈ।
ਵਿਧਾਨ ਸਭਾ ਦੀ ਲਾਈਵ ਕਵਰੇਜ ਵਾਸਤੇ ਆਮ ਆਦਮੀ ਪਾਰਟੀ ਨੇ ਹਾਈ ਕੋਰਟ ਦਾ ਰੁਖ ਕੀਤਾ ਹੈ, ਜਿਸ ਤੋਂ ਡਾਇਰੈਕਸ਼ਨ ਦਿੱਤੀ ਗਈ ਹਾਈ ਕੋਰਟ ਵੱਲੋਂ ਸਪੀਕਰ ਨੂੰ ਤੁਰੰਤ ਫੈਸਲਾ ਲੈਣ ਵਾਸਤੇ। ਤੁਹਾਡਾ ਕੀ ਇਹਦੇ ਤੇ ਰਿਐਕਸ਼ਨ ਹੈ?
ਕਰਨਾ ਚਾਹੀਦਾ ਸਿਲੈਕਟਿਵ, ਉਹਨਾਂ ਨੂੰ ਨਹੀਂ ਚਾਹੀਦਾ ਜੇ ਇਕੱਲੀ captain ਦੀ ਸਪੀਚ ਕਰ ਦਿੰਦੇ ਆ ਦੂਜੇ, ਜਾਂ ਜੇ captain ਦੀ ਕਰਨੀ ਉਹ ਸਾਰਿਆਂ ਦੀ ਕਰਨ, ਸਿਲੈਕਟਿਵ ਨਹੀਂ ਕਰਨੀ ਚਾਹੀਦੀ।
badal ਸਾਹਿਬ, ਪਹਿਲੋਂ
ਤੁਸੀਂ ਮੰਗ ਕਰਦੇ ਹੋ ਕਿ ਵਿਧਾਨ ਸਭਾ ਸੈਸ਼ਨ ਦੀ ਲਾਈਵ
ਬਾਕੀ ਸਾਹਿਬ,
ਵੀ ਸਹੁੰ ਖਾਧੀ ਗਈ ਸੀ ਗੁਟਕਾ ਸਾਹਿਬ ਦੀ, ਹੁਣ ਫਿਰ ਭਗਵੰਤ ਮਾਨ ਨੇ ਕਿਹਾ ਕਿ ਮੈਂ
ਕਵਰੇਜ ਦਿੱਤੀ ਜਾਵੇ?
ਆਪਣੀ ਮਾਤਾ ਦੀ ਸਹੁੰ ਖਾਧੀ
ਮਾਂ ਦੀ ਸਹੁੰ ਖਾ ਕੇ ਕਿਹਾ ਕਿ ਮੈਂ ਸ਼ਰਾਬ ਛੱਡ ਰਿਹਾ, ਕਿਆ ਲੱਗਦਾ ਨਹੀਂ?
ਜਿਹੜਾ ਯਾਰ ਗੁਰੂ ਗੁਰੂ ਗ੍ਰੰਥ ਸਾਹਿਬ ਦੀ, ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੁੱਕਰ ਸਕਦੇ ਹੈ। ਭਗਵੰਤ ਮਾਨ ਨੇ ਤਾਂ ਪਤਾ ਕਿੰਨਿਆਂ ਦੀ ਸਹੁੰ ਖਾਧੀ ਹੈ। ਆਹ ਤਾਂ ਮਤਲਬ ਸਹੁੰ ਰੋਜ਼ ਹੀ ਖਾ ਜਾਂਦਾ, ਘੰਟੇ ਬਾਅਦ ਖਾਂਦਾ। ਸੋ ਇਹਨਾਂ ਦੀ ਕ੍ਰੈਡੀਬਿਲਟੀ ਨਹੀਂ ਹੈ। ਲੋਕੀ ਵਿਸ਼ਵਾਸ ਵੀ ਹੁਣ ਤਾਂਹੀਓ ਤੁਸੀਂ ਦੇਖਿਆ ਇਹਨਾਂ ਨੂੰ ਲੋਕੀ ਟਰਸਟ ਨਹੀਂ ਕਰਦੇ।
ਬਾਦਲ ਸਾਹਿਬ ਪ੍ਰਧਾਨ ਜੀ, navjot ਸਿੰਘ sidhu ਨੇ ਲੈਟਰ ਲਿਖਿਆ ਜੀ।
ਬਾਦਲ ਸਾਹਿਬ, ਬਰਗਾੜੀ ਮੋਰਚਾ ਦੁਬਾਰਾ ਸ਼ੁਰੂ ਕਰਨ ਜਾ ਰਹੇ ਨੇ ਜੀ, ਉਹਦੇ ਬਾਰੇ ਤੁਹਾਡੀ ਕੀ ਰਾਏ?
ਮੈਨੂੰ ਲੱਗਦਾ ਪੈਸੇ।